ਤੁਹਾਡਾ ਨਾਂ ਕੀ ਜੀ?
ਮੇਰਾ ਨਾਮ ਕਿਰਪਾਲ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਪਿੰਡ ਬੀਟਾ ਜੀ।
ਅੰਬਾਲਾ।
ਅੰਬਾਲਾ।
ਅੱਛਾ।
ਤਹਿਸੀਲ ਸਾਹਾ।
ਅੱਜ ਕਿਸ ਸੰਬੰਧ 'ਚ ਤੁਸੀਂ ਇੱਥੇ ਆਏ?
ਅਸੀਂ ਸੰਬੰਧ ਹੈ ਜੀ, ਮੇਰਾ ਬੇਟਾ ਦੁਬਈ ਸੀ, ਊਧਮ ਸਿੰਘ, ਉਹਦੀ ਡੈੱਡ ਬੋਡੀ ਲੈਣਾ ਹੈ। ਸਾਨੂੰ ਓਬਰਾਏ ਸਾਹਿਬ ਨੇ ਮਦਦ ਕੀਤੀ ਹੈ, ਉਹਨਾਂ ਨੇ ਹੀ ਸਾਨੂੰ ਦੱਸਿਆ ਔਰ ਇਸ ਕੰਮ 'ਚ ਉਹਨਾਂ ਦਾ ਹੀ ਸਹਿਯੋਗ ਹੈ, ਉਹਨਾਂ ਦੇ ਹੀ ਕਾਰਨ ਸਾਰਾ ਕੁਝ ਇਹ ਹੋ ਰਿਹਾ, ਕਿਉਂਕਿ ਅਸੀਂ ਇੰਨੇ ਜੋਗੇ ਨਹੀਂ ਸੀ, ਸਾਡੀ ਪਹੁੰਚ ਤੋਂ ਬਾਹਰ ਸੀ। ਵੀ ਅੱਜ ਉਹਨਾਂ ਦੀ ਡੈੱਡ ਬੋਡੀ ਲੈਣਾ ਹੈ ਤੇ ਉਹਨਾਂ ਦਾ ਬੜਾ ਯੋਗਦਾਨ ਹੈ ਇਸ ਕੰਮ 'ਚ, ਹਰ ਤਰ੍ਹਾਂ ਤੇ ਸਾਡੇ ਨਾਲ ਰਹੇ ਨੇ। ਤੇ ਇਸ ਦੀਆਂ ਊਧਮ ਸਿੰਘ ਦੀਆਂ ਦੋ ਜੋੜਾ ਕੁੜੀਆਂ, ਹੋ ਸਕਦਾ ਕਿ ਅੱਗੇ ਵੀ ਉਹਨਾਂ ਵਾਸਤੇ ਕੁਝ ਸੋਚਣ, ਕਿਉਂਕਿ ਬਹੁਤ ਸਮਝਦਾਰ, ਬੜੇ ਖੋਜੀ ਆਦਮੀ ਹੈ ਓਬਰਾਏ ਸਾਹਿਬ। ਔਰ ਸਾਡੀ ਬਹੁਤ ਇਹਨਾਂ ਨੇ ਮਦਦ ਕੀਤੀ ਹੈ, ਕੋਈ ਸਾਤੋਂ ਉਮੀਦ ਨਹੀਂ ਰੱਖੀ ਇਹਨਾਂ ਨੇ। ਅਸੀਂ ਅੱਜ ਇਹਨਾਂ ਦਾ ਬਹੁਤ ਧੰਨਵਾਦੀ ਕਰ ਰਹੇ ਹਾਂ, ਬਹੁਤ ਸ਼ੁਕਰੀਆ ਕਰ ਰਹੇ ਹਾਂ। ਵੀ ਬੋਲਣ ਨੂੰ ਤਾਂ ਬਥੇਰਾ ਕੁਛ ਹੈ।
ਮੇਰਾ ਨਾਮ ਸੁਖਦੀਪ ਸਿੱਧੂ ਆ, ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮਾਝਾ ਜ਼ੋਨ ਦਾ ਐਡਵਾਈਜ਼ਰ ਹਾਂ। ਅੱਜ ਅਸੀਂ ਇੱਥੇ ਇੱਕ ਡੈੱਡ ਬੋਡੀ ਲੈਣ ਆਏ ਆ, ਜਿਹੜੀ ਉਹਨਾਂ ਦੇ ਪਰਿਵਾਰ ਨੂੰ ਅਸੀਂ ਸੌਂਪਣੀ ਆ। ਇਹ ਅੰਬਾਲਾ ਦੇ ਬੀਟਾ ਪਿੰਡ, ਡਿਸਟ੍ਰਿਕਟ ਅੰਬਾਲਾ ਦੇ ਬੀਟਾ ਪਿੰਡ ਦਾ 41 ਸਾਲ ਦਾ ਨੌਜਵਾਨ ਸੀਗਾ ਊਧਮ ਸਿੰਘ, ਸਨ ਆਫ ਕਿਰਪਾਲ ਸਿੰਘ। ਸਰਦਾਰ ਕਿਰਪਾਲ ਸਿੰਘ ਹੋਰੀ ਉਹਦੇ ਪਿਤਾ ਜਿਹੜੇ ਸਾਡੇ ਨਾਲ ਨੇ, ਉਹਨਾਂ ਦੇ ਊਧਮ ਸਿੰਘ ਦੇ ਦੋਸਤ ਗੁਰਪ੍ਰੀਤ ਸਿੰਘ ਵੀ ਇੱਥੇ ਪਹੁੰਚੇ ਨੇ। ਇਹ ਦੁਬਈ ਗਿਆ ਸੀਗਾ, ਕਾਫੀ ਲੰਬੇ ਚਿਰ ਤੋਂ ਉੱਥੇ ਕੰਮਕਾਰ ਕਰਦਾ ਸੀ, ਰੁਜ਼ਗਾਰ ਦੀ ਭਾਲ ਦੇ ਵਿੱਚ ਇੱਥੇ ਗਿਆ ਸੀਗਾ, ਉੱਥੇ ਸਾਰਾ ਇਹਦਾ ਕੰਮਕਾਰ ਸੀਗਾ। ਦੋ ਇਹਦੀਆਂ ਬੱਚੀਆਂ ਨੇ, ਬਾਕੀ ਇਹ ਪਰਿਵਾਰ ਆ ਇੱਥੇ ਜਿਹੜਾ ਇਹਨਾਂ ਦਾ, ਬਿਰਧ ਨੇ ਇਹ ਵੀ। ਇਹ ਪਿਛਲੀ ਜਿਹੜਾ ਇਹ 19 ਜੁਲਾਈ ਦੇ ਨੇੜੇ ਤੇੜੇ ਇਹਨਾਂ ਨਾਲ ਸੰਪਰਕ ਟੁੱਟ ਗਿਆ ਹੈ ਇਸ ਊਧਮ ਸਿੰਘ ਦਾ, ਬੱਚੇ ਦਾ, ਤੇ ਉਸ ਤੋਂ ਬਾਅਦ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਾ। ਲਗਭਗ 1 ਮਹੀਨਾ ਬਾਅਦ ਜਿਹੜੀ ਉਹਦੀ ਡੈੱਡ ਬੋਡੀ ਉੱਥੇ ਮਿਲਦੀ ਆ। ਉੱਥੇ ਕੀ ਕਾਰਨ ਹੋਇਆ ਇਹਦੇ ਬਾਰੇ ਅਜੇ ਕੁਝ ਕਿਹਾ ਨਹੀਂ ਜਾ ਸਕਦਾ, ਕਿਹੜੇ ਕਾਰਨਾਂ ਕਰਕੇ ਉਹਦੀ ਮੌਤ ਹੋਈ ਆ। ਉਹ ਡੈੱਡ ਬੋਡੀ ਜਦੋਂ ਮਿਲਦੀ ਆ ਤੇ ਉਹਦੀ ਸ਼ਨਾਖਤ ਵਾਸਤੇ ਫਿਰ ਡਾਕਟਰ ਐਸਪੀ ਸਿੰਘ ਓਬਰਾਏ ਹੋਰਾਂ ਨੇ ਆਪਣੇ ਸਾਡੇ ਹਰਿਆਣਾ ਯੂਨਿਟ ਦੇ ਜਿਹੜੇ ਸਾਡੇ ਆਗੂ ਨੇ ਲਖਵਿੰਦਰ ਸਿੰਘ ਗਰੇਵਾਲ ਹੋਰੀਂ, ਉਹਨਾਂ ਨੂੰ ਕਿਹਾ। ਉਹਨਾਂ ਨੇ ਬੀਟਾ ਪਿੰਡ ਦੇ ਵਿੱਚ ਉਹ ਮ੍ਰਿਤਕ ਦੇ ਪਰਿਵਾਰ ਨੂੰ ਲੱਭ ਕੇ ਉਹਨਾਂ ਨਾਲ ਸੰਪਰਕ ਕਰਕੇ ਸਾਰੀ ਗੱਲਬਾਤ ਦੱਸੀ ਆ ਤੇ ਅੱਜ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਾਰੀ ਓਬਰਾਏ ਸਾਹਿਬ ਨੇ ਉੱਥੋਂ ਕਾਗਜ਼ ਪੱਤਰ ਤਿਆਰ ਕਰਕੇ ਤੇ ਜਿਹੜਾ ਭੇਜਣ ਦਾ ਇੱਥੇ ਜਿਹੜਾ ਖਰਚਾ ਉਹ ਵੀ ਸਾਰਾ ਆਪਣੇ ਕੋਲੋਂ ਕਰਕੇ ਉਹ ਅੱਜ ਇੱਥੇ ਭੇਜੀ ਆ। ਤੇ ਹਾਲਾਂਕਿ ਉਹਨਾਂ ਨੇ, ਓਬਰਾਏ ਸਾਹਿਬ ਨੇ ਕਿਹਾ ਕਿ ਜਿਹੜਾ ਉਹਦਾ ਜਿਹੜਾ ਭੇਜਣ ਦਾ ਖਰਚਾ ਵਾ ਡੈੱਡ ਬੋਡੀ ਨੂੰ, ਉਹਦਾ ਉਹਨਾਂ ਨੂੰ ਪੈਸੇ ਵਾਪਸ ਮਿਲ ਜਾਣੇ ਆ ਕੁਛ ਕਾਰਵਾਈ ਤੋਂ ਬਾਅਦ, ਕਾਨੂੰਨੀ ਕਾਰਵਾਈ ਤੋਂ ਬਾਅਦ। ਪਰ ਫਿਰ ਵੀ ਫਿਲਹਾਲ ਜਿਹੜਾ ਪਰਿਵਾਰ ਨੂੰ ਫੌਰੀ ਜਿਹੜੀ ਰਾਹਤ ਆ ਉਹ ਓਬਰਾਏ ਸਾਹਿਬ ਨੇ ਆਪਣੇ ਕੋਲੋਂ ਸਾਰਾ ਖਰਚਾ ਕਰਕੇ ਦਿੱਤੀ ਆ। ਹੁਣ ਇਹ ਅੱਜ ਇਹਨਾਂ ਨੇ ਲੈ ਕੇ ਜਾਣੀ ਹੈ, ਫਿਰ ਅੰਤਮ ਰਸਮਾਂ ਇਹ ਪਰਿਵਾਰ ਵਾਲੇ ਉੱਥੇ ਬੀਟਾ ਪਿੰਡ ਦੇ ਵਿੱਚ ਕਰਨਗੇ। ਤੇ ਊਧਮ ਸਿੰਘ ਦੀਆਂ ਦੋ ਬੇਟੀਆਂ ਨੇ, ਜੁੜਵਾਂ ਬੇਟੀਆਂ ਨੇ। ਉਹਨਾਂ ਦੇ ਵਾਸਤੇ, ਉਹਨਾਂ ਦੀ ਪੜ੍ਹਾਈ ਵਾਸਤੇ ਜਾਂ ਉਹਨਾਂ ਦੇ ਅੱਗੇ ਖਰਚੇ ਵਾਸਤੇ ਜੋ ਵੀ ਜੋ ਸਾਡੇ ਟਰਸਟ ਵੱਲੋਂ, ਓਬਰਾਏ ਸਾਹਿਬ ਵੱਲੋਂ ਜੋ ਪੈਨਸ਼ਨ ਦਾ ਇੱਕ 2000 ਰੁਪਈਆ ਪ੍ਰਤੀ ਮਹੀਨਾ ਪੈਨਸ਼ਨ ਦਾ ਜਿਹੜਾ ਇੱਕ ਵਿਧੀ ਮੁਤਾਬਕ ਜਿਹੜਾ ਚੱਲਦਾ ਕੰਮ, ਉਹ ਪੈਨਸ਼ਨ ਜਿਹੜੀ ਆ ਇਹਨਾਂ ਨੂੰ 2000 ਰੁਪਇਆ ਮਹੀਨਾ ਜਿਹੜੀ ਉਹ ਵੀ ਲਾਉਣ ਤੇ ਵਿਚਾਰ ਕੀਤਾ ਜਾ ਰਿਹਾ, ਉਹ ਸ਼ੁਰੂ ਕਰ ਦਿੱਤੀ ਜਾਵੇਗੀ ਜਲਦੀ ਤੋਂ ਜਲਦੀ। ਤੁਹਾਡਾ ਨਾਂ ਕੀ ਜੀ?
ਮੇਰਾ ਨਾਮ ਕਿਰਪਾਲ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਪਿੰਡ ਬੀਟਾ ਜੀ।
ਅੰਬਾਲਾ।
ਅੰਬਾਲਾ।
ਅੱਛਾ, ਅੱਜ ਕਿਸ ਸੰਬੰਧ 'ਚ ਤੁਸੀਂ ਇੱਥੇ ਆਏ?
ਤਹਿਸੀਲ ਸਾਹਾ। ਅਸੀਂ ਸੰਬੰਧ ਹੈ ਜੀ, ਮੇਰਾ ਬੇਟਾ ਦੁਬਈ ਸੀ ਊਧਮ ਸਿੰਘ, ਉਹਦੀ ਡੈੱਡ ਬੋਡੀ ਲੈਣਾ ਹੈ। ਸਾਨੂੰ ਓਬਰਾਏ ਸਾਹਿਬ ਨੇ ਮਦਦ ਕੀਤੀ ਹੈ, ਉਹਨਾਂ ਨੇ ਹੀ ਸਾਨੂੰ ਦੱਸਿਆ ਔਰ ਇਸ ਕੰਮ 'ਚ ਉਹਨਾਂ ਦਾ ਹੀ ਸਹਿਯੋਗ ਹੈ, ਉਹਨਾਂ ਦੇ ਹੀ ਕਾਰਨ ਸਾਰਾ ਕੁਝ ਇਹ ਹੋ ਰਿਹਾ, ਕਿਉਂਕਿ ਅਸੀਂ ਇੰਨੇ ਜੋਗੇ ਨਹੀਂ ਸੀ, ਸਾਡੀ ਪਹੁੰਚ ਤੋਂ ਬਾਹਰ ਸੀ। ਵੀ ਅੱਜ ਉਹਨਾਂ ਦੀ ਡੈੱਡ ਬੋਡੀ ਲੈਣਾ ਹੈ ਤੇ ਉਹਨਾਂ ਦਾ ਬੜਾ ਯੋਗਦਾਨ ਹੈ ਇਸ ਕੰਮ 'ਚ, ਹਰ ਤਰ੍ਹਾਂ ਤੇ ਸਾਡੇ ਨਾਲ ਰਹੇ ਨੇ। ਤੇ ਇਸ ਦੀਆਂ ਊਧਮ ਸਿੰਘ ਦੀਆਂ ਦੋ ਜੋੜਾ ਕੁੜੀਆਂ, ਹੋ ਸਕਦਾ ਕਿ ਅੱਗੇ ਵੀ ਉਹਨਾਂ ਵਾਸਤੇ ਕੁਝ ਸੋਚਣ, ਕਿਉਂਕਿ ਬਹੁਤ ਸਮਝਦਾਰ, ਬੜੇ ਖੋਜੀ ਆਦਮੀ ਹੈ ਓਬਰਾਏ ਸਾਹਿਬ। ਔਰ ਸਾਡੀ ਬਹੁਤ ਇਹਨਾਂ ਨੇ ਮਦਦ ਕੀਤੀ ਹੈ, ਕੋਈ ਸਾਤੋਂ ਉਮੀਦ ਨਹੀਂ ਰੱਖੀ ਇਹਨਾਂ ਨੇ। ਅਸੀਂ ਅੱਜ ਇਹਨਾਂ ਦਾ ਬਹੁਤ ਧੰਨਵਾਦੀ ਕਰ ਰਹੇ ਹਾਂ, ਬਹੁਤ ਸ਼ੁਕਰੀਆ ਕਰ ਰਹੇ ਹਾਂ। ਵੀ ਬੋਲਣ ਨੂੰ ਤਾਂ ਬਥੇਰਾ ਕੁਛ ਹੈ।
ਗਾਲ ਹੋ ਰਹੀ ਹੈ। ਉਹਨਾਂ ਨੂੰ ਕਿਹਾ, ਉਹਨਾਂ ਨੇ ਬੀਟਾ ਪਿੰਡ ਦੇ ਵਿੱਚ ਉਹ ਮ੍ਰਿਤਕ ਦੇ ਪਰਿਵਾਰ ਨੂੰ ਲੱਭ ਕੇ ਉਹਨਾਂ ਨਾਲ ਸੰਪਰਕ ਕਰਕੇ ਸਾਰੀ ਗੱਲਬਾਤ ਦੱਸੀ ਆ ਤੇ ਅੱਜ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਾਰੀ ਓਬਰਾਏ ਸਾਹਿਬ ਨੇ ਉੱਥੋਂ ਕਾਗਜ਼ ਪੱਤਰ ਤਿਆਰ ਕਰਕੇ ਤੇ ਜਿਹੜਾ ਭੇਜਣ ਦਾ ਇੱਥੇ ਜਿਹੜਾ ਖਰਚਾ ਉਹ ਵੀ ਸਾਰਾ ਆਪਣੇ ਕੋਲੋਂ ਕਰਕੇ ਉਹ ਅੱਜ ਇੱਥੇ ਭੇਜੀ ਆ। ਤੇ ਹਾਲਾਂਕਿ ਉਹਨਾਂ ਨੇ ਓਬਰਾਏ ਸਾਹਿਬ ਨੇ ਕਿਹਾ ਕਿ ਜਿਹੜਾ ਉਹਦਾ ਜਿਹੜਾ ਭੇਜਣ ਦਾ ਖਰਚਾ ਵਾ ਡੈੱਡ ਬੋਡੀ ਨੂੰ, ਉਹਦਾ ਉਹਨਾਂ ਨੂੰ ਪੈਸੇ ਵਾਪਸ ਮਿਲ ਜਾਣੇ ਆ ਕੁਛ ਕਾਰਵਾਈ ਤੋਂ ਬਾਅਦ, ਕਾਨੂੰਨੀ ਕਾਰਵਾਈ ਤੋਂ ਬਾਅਦ। ਪਰ ਫਿਰ ਵੀ ਫਿਲਹਾਲ ਜਿਹੜਾ ਪਰਿਵਾਰ ਨੂੰ ਫੌਰੀ ਜਿਹੜੀ ਰਾਹਤ ਆ ਉਹ ਓਬਰਾਏ ਸਾਹਿਬ ਨੇ ਆਪਣੇ ਕੋਲੋਂ ਸਾਰਾ ਖਰਚਾ ਕਰਕੇ ਦਿੱਤੀ ਆ। ਹੁਣ ਇਹ ਅੱਜ ਇਹਨਾਂ ਨੇ ਲੈ ਕੇ ਜਾਣੀ ਹੈ, ਫਿਰ ਅੰਤਮ ਰਸਮਾਂ ਇਹ ਪਰਿਵਾਰ ਵਾਲੇ ਉੱਥੇ ਬੀਟਾ ਪਿੰਡ ਦੇ ਵਿੱਚ ਕਰਨਗੇ। ਤੇ ਊਧਮ ਸਿੰਘ ਦੀਆਂ ਦੋ ਬੇਟੀਆਂ ਨੇ, ਜੁੜਵਾਂ ਬੇਟੀਆਂ ਨੇ, ਉਹਨਾਂ ਦੇ ਵਾਸਤੇ, ਉਹਨਾਂ ਦੀ ਪੜ੍ਹਾਈ ਵਾਸਤੇ ਜਾਂ ਉਹਨਾਂ ਦੇ ਅੱਗੇ ਖਰਚੇ ਵਾਸਤੇ ਜੋ ਵੀ ਜੋ ਸਾਡੇ ਟਰਸਟ ਵੱਲੋਂ, ਓਬਰਾਏ ਸਾਹਿਬ ਵੱਲੋਂ ਜੋ ਪੈਨਸ਼ਨ ਦਾ ਇੱਕ 2000 ਰੁਪਈਆ ਪ੍ਰਤੀ ਮਹੀਨਾ ਪੈਨਸ਼ਨ ਦਾ ਜਿਹੜਾ ਇੱਕ ਵਿਧੀ ਮੁਤਾਬਕ ਜਿਹੜਾ ਚੱਲਦਾ ਕੰਮ, ਉਹ ਪੈਨਸ਼ਨ ਜਿਹੜੀ ਆ ਇਹਨਾਂ ਨੂੰ 2000 ਰੁਪਈਆ ਮਹੀਨਾ ਜਿਹੜੀ ਉਹ ਵੀ ਲਾਉਣ ਤੇ ਵਿਚਾਰ ਕੀਤਾ ਜਾ ਰਿਹਾ, ਉਹ ਸ਼ੁਰੂ ਕਰ ਦਿੱਤੀ ਜਾਵੇਗੀ ਜਲਦੀ।